ਅੱਜ ਮੈਂ ਤੁਹਾਡੇ ਨਾਲ ਸਿਰਫ ਇੱਕ ਸ਼ਬਦ ਦੀ ਗੱਲ ਕਰਨ ਆਇਆ, ਵਿਸ਼ਵਾਸ, ਅਤੇ ਖਾਸ ਕਰਕੇ ਆਪਣੇ ਆਪ ਤੇ ਵਿਸ਼ਵਾਸ। ਕਿਉਂਕਿ ਜੇ ਕੋਈ ਚੀਜ਼ ਹੈ ਜੋ ਸਾਨੂੰ ਜ਼ਿੰਦਗੀ ਦੇ ਹਰ ਤੂਫਾਨ ਨਾਲ ਲੜਨ ਦੀ ਤਾਕਤ ਦਿੰਦੀ ਹੈ, ਤਾਂ ਉਹ ਹੈ ਖੁਦ ਤੇ ਯਕੀਨ। ਕੀ ਤੁਸੀਂ ਕਦੇ ਸੋਚਿਆ ਹੈ, ਜਦੋਂ ਇੱਕ ਬੱਚਾ ਤੁਰਨਾ ਸਿੱਖਦਾ ਹੈ, ਉਹ ਵਾਰ-ਵਾਰ ਡਿੱਗਦਾ ਹੈ, ਪਰ ਰੁਕਦਾ ਨਹੀਂ, ਕਿਉਂਕਿ ਉਸ ਨੂੰ ਭਰੋਸਾ ਹੁੰਦਾ ਹੈ ਕਿ ਉਹ ਤੁਰ ਸਕਦਾ ਹੈ। ਉਸ ਨੂੰ ਨਾ ਦੁਨੀਆ ਦੀ ਚਿੰਤਾ ਹੁੰਦੀ ਹੈ, ਨਾ ਹਾਰ ਦੀ। ਉਹ ਸਿਰਫ ਖੁਦ ਤੇ ਯਕੀਨ ਕਰਦਾ ਅਤੇ ਉਹੀ ਆਤਮ ਵਿਸ਼ਵਾਸ ਉਸ ਨੂੰ ਤੁਰਨਾ ਸਿਖਾਉਂਦਾ, ਦੌੜਨਾ ਸਿਖਾਉਂਦਾ, ਅਤੇ ਇੱਕ ਦਿਨ ਉਸੇ ਵਿਸ਼ਵਾਸ ਦੇ ਸਹਾਰੇ ਉਹ ਆਪਣੇ ਸੁਪਨਿਆਂ ਨੂੰ ਛੂਹ ਲੈਂਦਾ। ਪਰ ਜਿਵੇਂ-ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਇਹ ਵਿਸ਼ਵਾਸ ਕਿਤੇ ਖੋਣ ਲੱਗ ਪੈਂਦਾ। ਕਿਉਂ? ਕਿਉਂਕਿ ਅਸੀਂ ਲੋਕਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਹਾਂ। ਕੋਈ ਕਹਿ ਦਿੰਦਾ, ਤੂੰ ਇਹ ਨਹੀਂ ਕਰ ਸਕਦਾ। ਕੋਈ ਕਹਿ ਦਿੰਦਾ, ਇਹ ਤੇਰੇ ਵੱਸ ਦੀ ਗੱਲ ਨਹੀਂ, ਅਤੇ ਅਸੀਂ ਮੰਨ ਲੈਂਦੇ ਹਾਂ। ਪਰ ਸਾਥੀਓ, ਦੁਨੀਆ ਦੇ ਸਭ ਤੋਂ ਸਫਲ ਲੋਕਾਂ ਨੇ ਵੀ ਆਪਣੇ ਜੀਵਨ ਵਿੱਚ ਇਹੀ ਚੁਣਿਆ ਸੀ। ਅਮਿਤਾਭ ਬੱਚਨ ਨੂੰ ਸ਼ੁਰੂਆਤੀ ਦਿਨਾਂ ਵਿੱਚ ਕਿਹਾ ਗਿਆ, ਤੇਰੀ ਆਵਾਜ਼ ਬਹੁਤ ਭਾਰੀ ਹੈ, ਤੂੰ ਕਦੇ ਐਕਟਰ ਹੀ ਨਹੀਂ ਬਣ ਸਕਦਾ। ਅਬਦੁਲ ਕਲਾਮ ਬਚਪਨ ਵਿੱਚ ਅਖਬਾਰ ਵੇਚਦੇ ਸਨ, ਪਰ ਉਹਨਾਂ ਦੇ ਸੁਪਨਿਆਂ ਨੇ ਉਹਨਾਂ ਨੂੰ ਰਾਸ਼ਟਰਪਤੀ ਬਣਾਤਾ। ਐਮ ਐਸ ਧੋਨੀ ਇੱਕ ਰੇਲਵੇ ਟੀ ਟੀ ਤੋਂ ਸ਼ੁਰੂ ਹੋਏ ਅਤੇ ਇੱਕ ਦਿਨ ਪੂਰੇ ਦੇਸ਼ ਨੂੰ ਵਰਲਡ ਕੱਪ ਜਿਤਾਇਆ। ਕੀ ਇਹਨਾਂ ਸਭ ਕੋਲ ਸ਼ੁਰੂ ਤੋਂ ਹੀ ਸਾਰੇ ਸਰੋਤ ਸਨ? ਨਹੀਂ, ਪਰ ਇੱਕ ਚੀਜ਼ ਸੀ, ਆਪਣੇ ਆਪ ਤੇ ਵਿਸ਼ਵਾਸ। ਜਦੋਂ ਤੁਸੀਂ ਆਪਣੇ ਆਪ ਤੇ ਯਕੀਨ ਕਰਦੇ ਹੋ, ਤਾਂ ਤੁਹਾਡੇ ਅੰਦਰੋਂ ਇੱਕ ਅਣਦੇਖੀ ਤਾਕਤ ਜਾਗਦੀ ਹੈ। ਫਿਰ ਚਾਹੇ ਦੁਨੀਆ ਹੱਸੇ, ਕੋਈ ਨਾਲ ਖੜ੍ਹੇ ਨਾ ਖੜ੍ਹੇ, ਕੋਈ ਰਸਤਾ ਦਿਖਾਏ ਨਾ ਦਿਖਾਏ, ਤੁਸੀਂ ਚੱਲ ਪੈਂਦੇ, ਕਿਉਂਕਿ ਤੁਹਾਨੂੰ ਆਪਣੇ ਆਪ ਤੇ ਭਰੋਸਾ ਹੁੰਦਾ ਹੈ ਕਿ ਮੈਂ ਕਰ ਸਕਦਾ ਹਾਂ। ਪਰ ਹੁਣ ਸਵਾਲ ਇਹ ਹੈ, ਆਪਣੇ ਆਪ ਤੇ ਵਿਸ਼ਵਾਸ ਕਿਵੇਂ ਵਧਾਈਏ? ਆਪਣੇ ਅੰਦਰ ਝਾਤੀ ਮਾਰੋ, ਆਪਣੇ ਆਪ ਤੋਂ ਪੁੱਛੋ, ਮੈਨੂੰ ਕੀ ਪਸੰਦ ਹੈ, ਮੈਂ ਕੀ ਕਰ ਸਕਦਾ? ਆਪਣੇ ਆਪ ਨੂੰ ਸਮਝਣਾ ਹੀ ਆਤਮ ਵਿਸ਼ਵਾਸ ਦੀ ਸ਼ੁਰੂਆਤ ਹੁੰਦੀ ਆ। ਛੋਟੀਆਂ-ਛੋਟੀਆਂ ਜਿੱਤਾਂ ਹਾਸਲ ਕਰੋ। ਹਰ ਰੋਜ਼ ਕੁਝ ਐਸਾ ਕਰੋ ਜੋ ਕੱਲ੍ਹ ਤੱਕ ਤੁਹਾਨੂੰ ਡਰਾਉਂਦਾ ਸੀ, ਜਿਵੇਂ ਸਟੇਜ ਤੇ ਬੋਲਣਾ ਜਾਂ ਕਿਸੇ ਨੂੰ ਸੱਚੀ ਗੱਲ ਕਹਿ ਦੇਣਾ। ਹਰ ਛੋਟੀ ਜਿੱਤ ਤੁਹਾਡੇ ਅੰਦਰ ਵਿਸ਼ਵਾਸ ਨੂੰ ਮਜ਼ਬੂਤ ਕਰੇਗੀ। ਨਕਾਰਾਤਮਕ ਲੋਕਾਂ ਤੋਂ ਦੂਰ ਰਹੋ ਜੋ ਤੁਹਾਨੂੰ ਹਮੇਸ਼ਾ ਹੌਸਲਾ ਪਸਤ ਕਰਦੇ ਨੇ। ਉਹਨਾਂ ਨੂੰ ਸ਼ਬਦਾਂ ਨਾਲ ਨਹੀਂ, ਆਪਣੇ ਕਰਮਾਂ ਨਾਲ ਜਵਾਬ ਦਿਓ, ਆਪਣੇ ਕੰਮਾਂ ਨਾਲ ਜਵਾਬ ਦਿਓ। ਆਪਣੀਆਂ ਅਸਫਲਤਾਵਾਂ ਤੋਂ ਸਿੱਖੋ। ਜੇ ਹਾਰ ਵੀ ਗਏ ਤਾਂ ਕੋਈ ਗੱਲ ਨਹੀਂ। ਯਾਦ ਰੱਖੋ, ਹਾਰਨਾ ਅੰਤ ਨਹੀਂ ਹੁੰਦਾ ਜਦ ਤੱਕ ਤੁਸੀਂ ਖੁਦ ਨਾ ਮੰਨ ਲਓ। ਸਾਥੀਓ, ਦੁਨੀਆ ਵਿੱਚ ਦੋ ਕਿਸਮ ਦੇ ਲੋਕ ਹੁੰਦੇ ਨੇ, ਇੱਕ ਉਹ ਜੋ ਦੁਨੀਆ ਦੇ ਹਿਸਾਬ ਨਾਲ ਚੱਲਦੇ ਨੇ ਅਤੇ ਦੂਜੇ ਉਹ ਜੋ ਆਪਣੀ ਆਵਾਜ਼, ਆਪਣਾ ਵਿਚਾਰ, ਆਪਣਾ ਯਕੀਨ ਲੈ ਕੇ ਖੜ੍ਹੇ ਹੁੰਦੇ ਨੇ। ਪਹਿਲੇ ਲੋਕ ਭੀੜ ਵਿੱਚ ਖੋ ਜਾਂਦੇ ਨੇ, ਪਰ ਦੂਜੇ ਇਤਿਹਾਸ ਬਣਾ ਦਿੰਦੇ ਨੇ। ਇਸ ਲਈ ਮੈਂ ਤੁਹਾਨੂੰ ਸਿਰਫ ਇੱਕ ਗੱਲ ਕਹਿਣਾ ਚਾਹੁੰਦਾ, ਜੇ ਕੋਈ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਦਾ ਤਾਂ ਚਿੰਤਾ ਨਾ ਕਰੇ। ਜੇ ਦੁਨੀਆ ਤੁਹਾਨੂੰ ਨਹੀਂ ਸਮਝਦੀ ਤਾਂ ਘਬਰਾਓ ਨਾ। ਸਿਰਫ ਆਪਣੇ ਦਿਲ ਵਿੱਚ ਕਹੋ, ਮੈਂ ਕਰ ਸਕਦਾ, ਮੈਂ ਕਰਾਂਗਾ ਅਤੇ ਜਦੋਂ ਕਰਾਂਗਾ ਦੁਨੀਆ ਦੇਖੇਗੀ। ਕਿਉਂਕਿ ਜਿਸ ਦਿਨ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਸਿੱਖ ਲਿਆ, ਉਸ ਦਿਨ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਆਖਿਰ ਵਿੱਚ ਮੈਂ ਇਹੀ ਕਹਾਂਗਾ, ਆਪਣੇ ਆਪ ਤੇ ਵਿਸ਼ਵਾਸ ਰੱਖਣਾ ਇੱਕ ਚਿੰਗਾਰੀ ਆ ਜੋ ਇੱਕ ਦਿਨ ਅੱਗ ਬਣ ਕੇ ਦੁਨੀਆ ਨੂੰ ਰੌਸ਼ਨ ਕਰ ਦੇਵੇਗੀ। ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਅਤੇ ਅਜਿਹੇ ਹੋਰ ਮੋਟੀਵੇਸ਼ਨਲ, ਜਜ਼ਬਾਤੀ ਤੇ ਜ਼ਿੰਦਗੀ ਨਾਲ ਜੁੜੇ ਵਿਚਾਰ ਸੁਣਨ ਲਈ ਸਾਡੇ ਚੈਨਲ ਪੰਨੇ ਜ਼ਿੰਦਗੀ ਦੇ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਥੇ ਤੁਹਾਨੂੰ ਮਿਲਣਗੇ ਸੱਚੀਆਂ ਕਹਾਣੀਆਂ, ਮੋਟੀਵੇਸ਼ਨਲ ਸੋਚ ਤੇ ਜ਼ਿੰਦਗੀ ਬਦਲਣ ਵਾਲੇ ਪੰਨੇ, ਕਿਉਂਕਿ ਹਰ ਦਿਨ ਇੱਕ ਨਵਾਂ ਪੰਨਾ ਲਿਖਿਆ ਜਾਂਦਾ।